ਆਹ ਫਰਸ਼ਿਆ ਇਹ ਧੋਤੀ ਹੋਈ ਆ ਕੁੜੀ ਦੇ ਕੱਪੜੇ ਆ ਜਿਹੜੇ ਉਹ ਬਦਲੇ ਹੋਏ ਆ ਦੇਖੋ ਇੱਥੇ ਵੀ ਗੁੰਦਸ਼ਾ ਦੇਖੀ ਉਹ ਇਹ ਜਿਹੜੇ ਆ ਤਿੰਨੇ ਹੀ ਦੋਸ਼ੀ ਨੇ ਇਹ ਵਿਆਵਤਾ ਕੁੜੀ ਜੋ ਕਿ ਸਰਕਾਰੀ ਨੌਕਰੀ ਕਰਦੀ ਸੀ ਉਸ ਨੂੰ ਘਰ ਦੇ ਅੰਦਰ ਹੀ ਵੱਢ ਦਿੱਤਾ ਗਿਆ ਕਿਹਾ ਜਾ ਰਿਹਾ ਕਿ ਉਸ ਤੋਂ ਬਾਅਦ ਸਫਾਈ ਕਰ ਦਿੱਤੀ ਗਈ ਉਸਤੇ ਕੱਪੜੇ ਬਦਲ ਦਿੱਤੇ ਗਏ ਤਾਂ ਕਿ ਕਿਸੇ ਨੂੰ ਕੰਨੋਂ ਕੰਨ ਖਬਰ ਤੱਕ ਨਾ ਹੋਵੇ ਉਹ પતિ ਜਿਹਦਾ ਪਹਿਲਾਂ ਹੀ ਕਿਸੇ ਹੋਰ ਜਨਾਨੀ ਦੇ ਨਾਲ ਚੱਕਰ ਚੱਲਦਾ ਸੀ ਉਹਨੇ ਆਪਣੀ ਜੋਣੀ ਸਨੱਖੀ ਸਰਕਾਰੀ ਨੌਕਰੀ ਕਰਦੀ ਘਰ ਵਾਲੀ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਜਿਸ ਤੋਂ ਬਾਅਦ ਉਸ ਦਾ ਸੋਹਰਾ ਪਰਿਵਾਰ ਰੋਂਦੇ ਹੋਏ ਇਨਸਾਫ ਦੀ ਗੋਹਰ ਲਗਾ ਰਿਹਾ ਹੈ ਇਹ ਖਬਰ ਕਿੱਥੋਂ ਦੀ ਹੈ ਕੀ ਕੁਝ ਬਣਿਆ ਇਸ ਪਰਿਵਾਰ ਦੇ ਨਾਲ ਕਿੱਥੇ ਵਿਆਹੀ ਹੋਈ ਸੀ ਕੁੜੀ ਪਰਿਵਾਰਿਕ ਮੈਂਬਰਾਂ ਤੋਂ ਜਾਣਦੇ ਹਾਂ પતિ ਪਤਨੀ ਦੇ ਰਿਸ਼ਤੇ ਦੇ ਵਿੱਚ ਪਤਾ ਨਹੀਂ ਆਖਿਰਕਾਰ ਇਹ ਦੋਵੇਂ ਤੀਰਾਂ ਚਾਂਦੀਆਂ ਕੀ ਨੇ ਕਿਉਂਕਿ ਹੁਣ ਇੱਕ ਹੀ ਹੋਜੀ ਹੀ ਖਬਰ ਵੀ ਸਾਹਮਣੇ ਆਈ ਹੈ ਜਿੱਥੇ ਇੱਕ ਚੰਗੀ ਭਲੀ ਕੁੜੀ ਸੋਹਣੀ ਸੁਨੱਖੀ ਅਤੇ ਸਰਕਾਰੀ ਨੌਕਰੀ ਵੀ ਕਰਦੀ ਸੀ ਉਸ ਨੂੰ ਮਾਰ ਮੁਕਾਇਆ ਗਿਆ ਤੇ ਮਾਰਨ ਵਾਲਾ ਹੋਰ ਕੋਈ ਨਹੀਂ ਸਗੋਂ ਉਸਦਾ ਪਤੀ ਦੱਸਿਆ ਜਾ ਰਿਹਾ ਹੈ ਜਿਸ ਦੇ ਵੱਲੋਂ ਸਰਕਾਰੀ ਟੀਚਰ ਲੱਗੀ ਆਪਣੀ ਪਤਨੀ ਨੂੰ ਤੇਜ਼ ਤਾਰ ਹਥਿਆਰਾਂ ਦੇ ਨਾਲ ਖਤਮ ਕਰ ਦਿੱਤਾ ਗਿਆ ਦੱਸਦੇ ਕਿ ਗੋਇੰਦਵਾਲ ਸਾਹਿਬ ਨੂੰ ਜਾਣ ਵਾਲੇ ਰੋਡ ਬਾਇਕਾ ਦੇ ਵਿੱਚ ਪਤੀ ਵੱਲੋਂ ਆਪਣੀ ਪਤਨੀ ਨੂੰ ਤੇਜ਼ ਤਾਰ ਹਥਿਆਰਾਂ ਦੇ ਨਾਲ ਵੱਡਕੀ ਮਾਰੰਦਾ ਮਾਮਲਾ ਸਾਹਮਣੇ ਆਇਆ ਜਾਣਕਾਰੀ ਅਨੁਸਾਰ 35 ਸਾਲ ਦੀ ਜਸਪਾਲ ਕੌਰ ਸਰਕਾਰੀ ਸਕੂਲ ਦੇ ਵਿੱਚ ਅਧਿਆਪਕਾ ਦੇ ਵਜੋਂ ਕੰਮ ਕਰਦੀ ਸੀ ਸਭ ਕੁਝ ਸੁਣਨ ਤੋਂ ਬਾਅਦ ਯਕੀਨ ਨਹੀਂ ਹੁੰਦਾ ਇੱਕ ਪਲ ਦੇ ਲਈ ਕਿਤੀ 35 ਸਾਲ ਦੀ ਉਮਰ ਹੋਵੇ ਸਰਕਾਰੀ ਨੌਕਰੀ ਵੀ ਕੋਲ ਸੀ ਸੋਹਣੀ ਸੁਨੱਖੀ ਸੀ ਪਰ ਫਿਰ ਵੀ ਉਸਦੇ ਪਤੀ ਦੇ ਵੱਲੋਂ ਉਸ ਨੂੰ ਬੇਰਹਿਮੀ ਦੇ ਨਾਲ ਮਾਰ ਦਿੱਤਾ ਗਿਆ ਕਿਹ ਕਿਹਨਾਂ ਟੱਡੇ ਕਿਨਵੀਰ ਮੈਦ ਕਿਹੜਾ ਪਿੰਡ ਹੈ ਜੀ ਅਸੀਂ ਅਮਰਸਰ ਤੋਂ ਹਾਂ ਇਹ ਜਿਹੜੀ ਲੜਕੀ ਦੀ ਡੈਥ ਹੋਈ ਹੈ ਤੁਹਾਡੀ ਕੀ ਲੱਗਦੀ ਹੈ ਛੋਟੀ ਭੈਣ ਕੀ ਗੱਲਬਾਤ ਹੋਈ ਹੈ ਇਹਨਾਂ ਦੋਵਾਂ ਜੀਆਂ ਦਾ ਝਗੜਾ ਕੋਈ ਨਾ ਤਾਂ ਰਹਿੰਦਾ ਸੀ ਉਹਨੇ ਹੁਣ ਕੋਈ ਗੱਲ ਨਹੀਂ ਦੱਸੀ ਬੇਰਹਿਮੀ ਦੇ ਨਾਲ ਰਾਤ ਨੂੰ ਦਸਤਰਾ ਦੇ ਨਾਲ ਵੜ ਦਿੱਤਾ ਸਾਨੂੰ ਕੋਈ ਪਤਾ ਨਹੀਂ ਲੱਗਾ ਸਾਨੂੰ ਸਵੇਰੇ ਇਹਨਾਂ ਨੂੰ ਕੰਮ ਕਰ ਦਿੱਤਾ ਕਿ ਉਹਨੂੰ ਜਿਹੜੀ ਉਹ ਪੂਰੀ ਹੋ ਗਈ ਇਹਦਾ ਬਾਹਰ ਵੀ ਕਿਤੇ ਚੱਕਰ ਹੀ ਪਰ ਇਹਨਾਂ ਵਿਚਾਰੀ ਨੇ ਕਦੀ ਕੋ ਗੱਲ ਨਹੀਂ ਕੀਤੀ ਥੋੜੀ ਬੋਦੀ ਕਿਥੇ ਫਿਰ ਰੋਕਦੇ ਸੀ ਉਹਨਾਂ ਨੂੰ ਹਾਂਜੀ ਇਹ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਸੀ ਇਹ ਕੋ ਡਿਊਟੀ ਨਹੀਂ ਐਨੋ ਸਭ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਇਹ ਲੜਕੀ ਜਾਈ ਦੇਖੋ ਕੀ ਨਾ ਲਈ ਇਹ ਤਾਂ ਨਜ ਸਵਾਲ ਕਰ ਰਿਹਾ ਕਿੰਨੀ ਕੁ ਮਰ ਹੈ ਸੈਂਟਿਕ ਸਵਾਲ ਹੋਣੀ ਚਾਹੀਦਾ ਕੋਈ ਇਹ ਡਿਊਟੀ ਨਾਲ ਕਰਦੇ ਸੀ ਹਾਂਜੀ ਇਹ ਟੀਚਰ ਸੀ ਕਡੂਰ ਸਾ ਸਰਕਾਰੀ ਜਾਂ ਪ੍ਰਾਈਵੇਟ ਹਾਂਜੀ ਸਰਕਾਰੀ ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ ਇਹਦਾਂ ਨਹੀਂ ਹੋਣੀ ਚਾਹੀਦੀ ਕਿੱਥੇ ਵੀ ਕੰਮ ਕੀਤਾ ਜਾਵੇ ਜੋ ਕੁਛ ਹੈ ਤੁਹਾਡੇ ਸਾਹਮਣੇ ਹੀ ਹੈ ਸਾਹਮਣੇ ਸਾਹਮਣੇ ਉਹ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ ਜਿਨ੍ਹਾਂ ਨੇ ਵਾਰਦਾਤ ਨੂੰ ਅਨਜਾਣ ਦਾ ਦੋਸ਼ੀ ਕਰਫਾ ਕਰ ਲਿਆ ਪੁਲਿਸ ਨੇ ਹਾਂਜੀ ਨਹੀਂ ਕੋਈ ਚੀਜ਼ਾਂ ਜਿੰਨਾਂ ਨੇ ਰੱਖੇ ਮਾਦਾ ਕੀਨਾ ਤੁਹਾਡਾ ਜਿੱਥੇ ਵੀ ਛੱਟੇ ਸੀ ਉਹ ਕਿੱਥੋਂ ਦੇ ਰਹਿਣ ਵਾਲੇ ਜੇ ਇਹ ਜਿਹੜੀ ਲੜਕੀ ਦੀ ਡੈਥ ਹੋਈ ਤੁਹਾਡੀ ਕੀ ਲੱਗਦੀ ਹੈ ਕਿਸ ਤਰ੍ਹਾਂ ਮੌਤ ਹੋਈ ਇਹਨਾਂ ਦੀ ਪਹਿਲਾਂ ਕੋਟ ਖਾਰ ਕਰਦਾ ਪਹਿਲੇ ਮਨ ਨਾਲ ਦਾਤਰਾ ਦਾ ਵੜ ਗਿਆ ਸੀ ਇੱਥੇ ਵੀ ਗੁੰਦੇ ਛੱਡੇ ਸੀ ਉਹ ਵੀ ਹੋ ਹਮੇਸ਼ਾ ਇਹ ਪਤਾ ਲੱਗਾ 4 ਵਜੇ ਖੋਣ ਗਿਆ ਹੋ ਇਹ ਚੋੜਾ ਪੂਰੀ ਚਾਈ ਕਿ ਪਹਿਲਾਂ ਵੀ ਗਲਾਈ ਝਗੜਾ ਰਹਿੰਦਾ ਸੀ ਸਰਕਾਰੀ ਆਪਸੇ ਗੱਵਨੀਆਂ ਦਾ ਪਹਿਲਾਂ ਵੀ ਲੜਦਾ ਜਾਂਦਾ ਰਹਿੰਦਾ ਕਿ ਚਾਹੂ ਦੇ ਵਾਅਦੇ ਤੋਂ ਜਦੋਂ ਦਾ ਬੋਲ ਕਰ ਮਰਮਤ ਹੁੰਦਾ ਹੈ ਹੋ ਉਹਦਾ ਬੋਲ ਤਾਂ ਘੱਟ ਹੀ ਹੁੰਦਾ ਹੈ ਕੀ ਮੰਗ ਕੀ ਕਰਦੇ ਮਾਤਾ ਜੀ ਕੀ ਮੰਗ ਕਰਦੇ ਜੀ ਤਾਂ ਮੂਰੇ ਲੱਗੇ ਕੀ ਮੰਗ ਕਾਦੇ ਜੀ ਕੁੜੀ ਤੁਹਾਡੀ ਫਾਰਸੀ ਇਹਨਾਂ ਨੇ ਕੀ ਮੰਗ ਲਈ ਅੱਛਾ ਤੋਂ ਅੱਛਾ ਸਦਾ ਸਲਤਨਤ ਨਹੀਂ ਟ੍ਰੈਂਡਿੰਗ ਹੈ ਕੋਈ ਟੋਕ ਮਗਰ ਜੀ ਹਿਸਾਬ ਨੂੰ ਤਾਂ ਮੂਰੇ ਲੱਗੇ ਸੇ ਇਖਤਾਰ ਜੀ ਭਾਈ ਕੀ ਨਾ ਟੋੜਾਈ ਕਿਹੜਾ ਪਿੰਡ ਹੈ ਜੀ ਬਾਹਰ ਕੱਢ ਲਓ ਇਹ ਜਿਹੜੀ ਭੈਣ ਦੀ ਡੈਥ ਹੋਈ ਔਰਤ ਦੀ ਕੀ ਲੱਗਦੀ ਤੁਹਾਡੀ ਜੀ ਛੋਟੀ ਭੈਣ ਕੀ ਗੱਲਬਾਤ ਹੋਈ ਹੈ ਜੀ ਟ੍ਰੈਂਡਿੰਗ ਹੈ ਇਹ ਜੀ ਕਾਹ ਕਰਾ ਰਿਹਾ ਉਹ ਲੋਕ ਉਹ ਵਿਦਿਆਰਥੀ ਕਪਤਾਨ ਕੀ ਨਾਮ ਸੀ ਉਹ ਜਿਹਨਾਂ ਕਦਰ ਕੀਤਾ ਸਮਝ ਕਿਉਂ ਕੀਤਾ ਪਤਾ ਲੱਗਾ ਜੀ ਇਦਾਂ ਹੋ ਗਿਆ ਤੇ ਜਿਨ੍ਹਾਂ ਦੀ ਮੌਤ ਹੋਈ ਆ ਕੀ ਨਾਮ ਇਹਨਾਂ ਦਾ ਕਿੰਨੀ ਕੋ ਬਸੇ ਦੇ ਕੋਈ ਡਿਊਟੀ ਵਗੈਰਾ ਕਰਦੇ ਸੀ ਹਾਂਜੀ ਅਫਸਰ ਸਾਹਿਬ ਹਾਂਜੀ ਫਲੂ ਸਰ ਟੀਚਰ ਜੀ ਇਦਾਂ ਹੋ ਗਿਆ ਕੀ ਮੰਗ ਕੀ ਕਰਦੇ ਜੀ ਮੰਗਿਆ ਸਾਫ਼ ਕਹਾਈ ਜਾਂਦੇ ਸੀ ਸਰ ਸਰ ਸਜਾਤੀ ਜੀ ਇਹਨਾਂ ਖਾਂਸੀ ਸਜਾ ਖਾਂਸੀ ਹਜ਼ਾਰ ਹੋ ਗਈ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹਾਂਜੀ ਕਰ ਦਿੰਦੇ ਹਾਂ ਪਾਲ ਸਿੰਘ ਜੋੜਾ ਮੈਂ ਭਾਰਤੀ ਕਿਸਾਨ ਯੂਨੀਅਨ ਰਾਜਿਆਲ ਦਾ ਮੁਖ ਭਲਾਰਾ ਹਾਂ ਤੇ ਬੇਟੀ ਇਸ ਵਾਰ ਪਰ ਮੇਰੇ ਬਰਦ ਨੂੰ ਲਾਦੀ ਗ੍ਰੇਡੀ ਫੀਲਿੰਗ ਮੈਨੂੰ ਕੋਈ ਲੱਗਦਾ ਮੈਨੂੰ ਕੁਝ ਲੇਟ ਸੂਚਨਾ ਜਿਹੜੀ ਉਹ ਪ੍ਰਾਪਤ ਹੋਈ ਹੈ ਮੈਂ ਕਿਤੇ ਵੀ ਪਰ ਜਿੱਥੋਂ ਤੱਕ ਮੈਂ ਹੁਣ ਇਸ ਦਾ ਕਤਲ ਦੀ ਛਾਜਿਸ਼ ਹੈ ਜਿਹੜੀ ਉਹ ਬੇਨਕਾਬ ਹੁੰਦੀ ਪਈ ਆ ਇਹਨਾਂ ਦੇ ਮਾਪਿਓ ਤੇ ਇਹ ਮੁੰਡੇ ਦੀ ਤਿੰਨਾਂ ਦੀ ਛਾਜਿਸ਼ ਆ ਜਿਹੜਾ ਇਹ ਕਤਲ ਕੀਤਾ ਗਿਆ ਤੇ ਕਾਫੀ ਦੇਰ ਤੋਂ ਜਿਹੜਾ ਬਾ ਇਹ ਕੁੜੀ ਦੇ ਨਾਲ ਕਲੇਸ਼ ਜਿਹੜਾ ਉਹ ਰੱਖਦੇ ਸੀ ਅੱਜ ਜਦੋਂ ਇਹਨਾਂ ਦੇ ਬਾਪ ਨੇ ਸਾਡੇ ਯਾਰ ਰਿਸ਼ਤੇਦਾਰ ਨੂੰ ਫੋਨ ਕੀਤਾ ਇਦਾਂ ਨੂੰ ਕਿ ਉਹਨੇ ਇਸ ਤਰ੍ਹਾਂ ਤਰਕ ਪਿਆ ਉਹ ਇਹਨਾਂ ਦੀ ਸਾਰੀ ਸਾਜ਼ਿਸ਼ ਦੇ ਤਹਿਤ ਆ ਵੇਖੋ ਕੈਮਰੇ ਬੰਦ ਜਿਹੜਾ ਆ ਫਰਸ਼ ਆ ਇਹ ਧੋਤੀ ਹੋਈ ਆ ਕੁੜੀ ਦੇ ਕੱਪੜੇ ਆ ਜਿਹੜੇ ਉਹ ਬਦਲੇ ਹੋਏ ਆ ਦੇਖੋ ਇੱਥੇ ਵੀ ਗੁੰਦੇ ਛੱਡੇ ਸੀ ਉਹ ਵੀ ਇਹ ਜਿਹੜੇ ਆ ਤਿੰਨੇ ਹੀ ਦੋਸ਼ੀ ਨੇ ਤਿੰਨਾਂ ਦੇ ਉੱਤੇ ਪਰਚਾ ਜਿਹੜਾ ਉਹ ਸਖਤ ਧਰਾਵਾਂ ਦੇ ਨਾਲ ਜਿਹੜਾ ਉਹ ਦਰਜ ਕਰਾਵਾਂਗੇ ਅਸੀਂ ਕਿ ਕੋਈ ਪ੍ਰਸ਼ਾਸਨ ਉਹਦੇ ਵਿੱਚ ਢਿੱਲ ਮਰਤ ਕਰੋ ਕਿ ਤੇ ਅਸੀਂ ਉਹਨਾਂ ਚਿਰ ਮਤਲਬ ਬੇਟੀ ਦਾ ਕੋਈ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਪੂਰਾ ਪਰਚਾ ਜਿਹੜਾ ਉਹ ਦਰਜ ਨਹੀਂ ਹੁੰਦਾ ਸਾਡੀ ਤਸੱਲੀ ਨਹੀਂ ਹੁੰਦੀ ਇਸ ਤੋਂ ਪਹਿਲੂ ਕੋਈ ਉਹ ਹੈ ਕੋਈ ਲੜਾਈ ਝੜਨ ਦਾ ਉਹ ਹੈ ਕੋਈ ਛੋਟੀਆਂ ਮੋਟੀਆਂ ਲੜਾਈਆਂ ਝਾੜੇ ਹੁੰਦੇ ਰਹੇ ਆ ਪਰ ਮੈਨੂੰ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚੋਂ ਪਤਾ ਲੱਗਦਾ ਸੀ ਭੇਜ ਕਰਾਇਤਰ ਕਰਕੇ ਜਿਸ ਵਾਰ ਦੇ ਨਾਲ ਆ ਹੁੰਦਾ ਹੁੰਦਾ ਵਾ ਉਹ ਉਹਦੀ ਘੂਆ ਦੇ ਨਾਲ ਗੱਲਬਾਤ ਹੁੰਦੀ ਸੀ ਕਿ ਉਹ ਮੈਨੂੰ ਦੱਸਦੀ ਐ ਹਾਂ ਜੀ ਕੀ ਨਾ ਤੁਹਾਡਾ ਜੀ ਸੁਖਦੇਵ ਸਿੰਘ ਜੀ ਕਿਹੜਾ ਪਿੰਡ ਜੀ ਤੇ ਜਿਹੜੀ ਲੜਕੀ ਦੀ ਮੌਤ ਹੋਈ ਆ ਤੁਹਾਡੀ ਕੀ ਲੱਗਦੀ ਆ ਮੇਰੇ ਚਾਚੇ ਦੀ ਲੱਗਦੀ ਆ ਕਿਸ ਤਰ੍ਹਾਂ ਦੀ ਮੌਤ ਹੋਈ ਆ ਮੌਤ ਇਹਦੀ ਜੀ ਸਾਲ ਨੂੰ ਸਿਹਰੇ ਪਉਣ ਗਿਆ ਵੀ ਉਹਨੂੰ ਕੁਝ ਹੋ ਗਿਆ ਵਾ ਠੀਕ ਹੈ ਭਾਈ ਤਾਂ ਅਸੀਂ ਜਦੋਂ ਆ ਕੇ ਵੇਖਿਆ ਤੇ ਇਹਨੂੰ ਬੱਲੇ ਵੀ ਜਿੰਨਾ ਚੁੱਕ ਕੇ ਵੇਖਿਆ ਤੇ ਇਹਦਾ ਗਲਾ ਕੱਟਿਆ ਹੋਇਆ ਬਹੁਤ ਕੱਟ ਲੱਗੇ ਹੋਏ ਬੜੀ ਦੇਰ ਹੈ ਮੈਨੇ ਇਹਦਾ ਕਦਮ ਕੀਤਾ ਗਿਆ ਬਹੁਤ ਸਾਜੀ ਤਿਆਰ ਕੀਤਾ ਗਿਆ 플ਾਨ ਬਣਾ ਕੇ ਸਾਰੀ ਇਹਨਾਂ ਦੇ ਚਾਰਜ ਹੋ ਗਏ ਕੈਮਰੇ ਬੰਦ ਇਹਨਾਂ ਕੈਮਰੇ ਬੰਦ ਕਰਕੇ ਕਦਮ ਚੁੱਕਿਆ 플ਾਨ ਪੂਰੀ ਬਣਾ ਕੀ ਦੇ ਵਿੱਚ ਪਾਏ ਟੀਚਰ ਹੈ ਸਰਕਾਰੀ ਟੀਚਰ ਉਹ ਕੰਮ ਕਰਦੇ ਨੇ ਅੱਛਾ ਘਰ ਵਾਲਾ ਕੀ ਕਰਦਾ ਜੀ ਕੰਮ ਪਤਾ ਨਹੀਂ ਕੀ ਕਰਦਾ ਉਹਦੇ ਕੀ ਹੈ ਕਿੱਥੇ ਵਿਆਹੀ ਸੀਗੇ ਹਾਂਜੀ ਇੱਕ ਠੂਸ ਸਾਹਿਬ ਇਹ ਉਹਨਾਂ ਦੇ ਕੋਈ 12ਵੇਂ ਨਿਰਦੇਸ਼ਨ ਆ ਗਏ ਕਿ ਘਰ ਉਹਨਾਂ ਦੇ ਪਤੀ ਦੇ ਜਿਹਦੇ ਕਰਕੇ ਉਹਨਾਂ ਨੂੰ ਕਿਤੇ ਮਦਰ ਇਹ ਕੋ ਥੋੜਾ ਬਹੁਤਾ ਉਹਨਾਂ ਦੇ ਵੀ ਨਾ ਇਹਦੇ ਉਹਨਾਂ ਇਹਦੇ ਗੁੱਸੇ 'ਚ ਆ ਗਏ ਜਾਂ ਮਦਰ ਇਹਨਾਂ ਦਾ ਜਿਹੜਾ ਕਦਰ ਕੀਤਾ ਬਹੁਤ ਜ਼ਿਆਦਾ ਮਾਰਿਆ ਇੱਕ ਤਾਂ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੀ ਮੰਗ ਕਰਦੇ ਜੇ ਮੰਗ ਹੈ ਇਹੋ ਕਹਿੰਦੇ ਹੋ ਕਿ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਸਾਨੂੰ ਸਾਫ਼ ਮੇੜਨਾ ਚਾਹੀਦਾ ਪਾਸੇ ਦੀ ਸਜ਼ਾ ਹੋਣੀ ਚਾਹੀਦੀ ਇਹੋ ਜੇ ਇਹ ਬੰਦੇ ਰਦ ਦਾਨੀ ਕੋਈ ਪਹਿਲਾਂ ਦਾਜ ਵਗੈਰਾ ਦੀ ਮੰਗ ਨਹੀਂ ਪੁੱਛੀ ਜਾਂਦੀ ਸੀ ਨਹੀਂ ਇਹ ਦਾਜ ਦੀ ਮੰਗ ਨਹੀਂ ਹੁੰਦਾ ਇਹਨੂੰ ਥੋੜਾ ਬਹੁਤਾ ਤੰਗ ਕਰਦੇ ਇਹੋ ਹੀ ਵੀ ਜਦਾਂ ਕਿਤੇ ਪਿੰਡ ਜਾਣਾ ਆਉਣਾ ਕੱਲੀ ਨੇ ਵਿਚਾਰੀ ਨੇ ਜਾਣਾ ਕੱਲੀ ਨੇ ਆਉਣਾ ਕੋਈ ਇਹਨੂੰ ਪੁੱਛਦਾ ਨਹੀਂ ਗਿਛਦਾ ਨਹੀਂ ਕਿੱਦਾਂ ਸਭਾ ਹੋ ਗਿਆ ਵਿਆਹ ਨੂੰ ਬੱਚੇ ਕਿੰਨੇ ਹੋ ਗਿਆ ਨੂੰ ਹੋ ਕੇ 10 12 ਬੱਚੇ ਕਿੰਨੇ ਇੱਕ ਲੜਕਾ ਹੈ ਆਪਣੇ ਜੇ ਦਾ ਨਰਕ ਨਰਕ ਦਾ ਦਾਸ ਹੈ ਮੈਂ ਇੰਸਪੈਕਟਰ ਜੀ ਸਿੰਘ ਐਸ.ਐਸ.ਓ ਗੁੰਦਵਾਲਾ ਅੱਜ ਸਵੇਰੇ ਮੈਨੂੰ ਫਲੇਰੇ ਚੌਕੀਂ ਚਾਹ ਦੇ ਦੱਸਿਆ ਕਿ ਖੰਡੂਰ ਸਾਹਿਬ ਫਾਟਕਾਂ ਦੇ ਕੋਲ ਇੱਕ ਡੇਟੀ ਦਾ ਇਸ ਵੰਦੀ ਮੈਂ 500 ਦਵਾ 5 ਦੇ ਇਥੇ ਪਹੁੰਚਿਆ ਇਥੇ ਆ ਕੇ ਮੈਂ ਦੇਖਿਆ ਤੇ ਇੱਕ ਇਸ ਪਾਲਪੁਰ ਦੀ ਡੇਟੀ ਜਿਹੜੀ گورਨਮੈਂਟ ਅਸਿਸਟੈਂਟ ਇਥੇ ਹੀ ਨੌਕਰੀ ਕਰਦੀ ਹੈ ਟੀਚਰ ਹੈ ਤੇ ਜਿਹੜੇ ਜਿਹੜੇ ਕਲੇ ਤੇ ਦਾਤਰ ਮਾਰ ਕੇ ਤੇ ਜਿਹੜੀ ਜਿਹੜੀ ਇਹ ਮੈਨੂੰ ਮੋਟੇ ਕੱਟ ਜਾ ਰਿਹਾ ਸੀ ਕੋਣ ਅਸੀਂ ਸਮਝ ਦਾ ਕਲੀਅਰ ਹੋ ਗਿਆ ਤਾਂ ਦੇ ਬਿਆਨ ਸਟੇਟਮੈਂਟ ਵਗੈਰਾ ਲਿਖਾਈਏ ਇਹਦਾ ਜਿਹੜਾ ਮਟਰ ਹੈ ਜਿਹੜਾ ਇਹਦੇ ਜਿਹੜਾ ਘਰ ਵਾਲਾ ਛੱਤੇ ਸੀ ਉਹ ਵੀ ਤੁਮਰਦੀਪ ਸਿੰਘ ਹੈ ਕੋਈ ਕੀਤਾ ਹੂੰ ਉਹਨੇ ਕੀਤਾ ਹੂੰ ਤੇ ਉਹਦੇ ਤੋਂ ਸਾਨੂੰ ਇੱਕ ਜਿਹੜਾ ਦਾਤਰ ਹੈ ਜਿਹੜਾ ਉਹਦਾ ਉਹ ਜਿਹੜਾ ਸਾਨੂੰ ਬਰਾਮਤ ਕਰ ਲਿਆ ਸੀ ਉਹਨਾਂ ਸੀ ਨੂੰ ਇਹਨਾਂ ਨੇ ਸਟੇਟਮੈਂਟ ਦਿਖਾਈ ਹੈ ਉਹਦੇ ਆਧਾਰ ਤੇ ਅਸੀਂ ਐਫਆਰ ਦਰਜ ਕਰਤੀ ਹੈ ਐਫਆਰ ਦੇ ਦਰਜ ਕਰਨ ਤੋਂ ਬਾਅਦ ਅਗਰ ਕੋਈ ਤਫਤੀਸ਼ ਦੇ ਵਿੱਚ ਕੋਈ ਸਾਹਮਣੇ ਸਾਨੂੰ ਗੱਲ ਆਉਂਦੀ ਹੈ ਵੀ ਇਹ ਇਹਦੇ ਮੌਤ ਦੇ ਕਾਰਨ ਕਿੰਨੇ ਕਿਉਂ ਮਾਰੀ ਹੈ ਕੀ ਕਾਰਨ ਆ ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ساری ਗੱਲ ਸਾਹਮਣੇ ਲਿਆਵਾਂਗੇ ਸਰ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਜੀ ਬੋਲੋ ਤੁਹੇ ਸਰ ਹੋਰ ਕਨੇ ਦੋਸ਼ੀ ਇਹਦੇ ਵਿੱਚ ਇਹਦੇ ਵਿੱਚ ਇਹਨਾਂ ਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਕਿ ਜਿਹੜਾ ਲੜਕਾ ਅਮਰਵੀਰ ਸਿੰਘ ਦਾ ਜਿਹੜਾ ਪਿਤਾ ਤੇ ਮਾਤਾ ਉਹਨਾਂ ਦੀ ਸਾਜ਼ਿਸ਼ ਤਹਿਤ ਜਿਹੜਾ ਇਹ ਵੀ ਕਤਲ ਕੀਤਾ ਗਿਆ ਉਹਨਾਂ ਦਾ ਵੀ ਨਾਮ ਲਿਖਾਇਆ ਉਹਨਾਂ ਨੂੰ ਵੀ ਅਸੀਂ ਆਪਣੇ ਅਹਾਸ ਵਿੱਚ ਲਿਆ ਉਹਨਾਂ ਦੇ ਦੇਖਦੇ ਆ ਅਸੀਂ ਕੀ ਤੱਥ ਹੁੰਦੇ ਸਾਹਮਣੇ ਜੇ ਕੋਈ ਸਾਜ਼ਿਸ਼ ਵਾਲੀ ਜਾਂ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਤਰ੍ਹਾਂ ਦੀ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਂਦੀ ਹੈ ਕੈਮਰੇ ਨਾਲ ਕਹਿੰਦੇ ਚਲਦੇ ਇਹ ਹਾਂ ਜੀ ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਵੀ ਮੈਂ ਚੈੱਕ ਕੀਤੇ ਆ ਕੈਮਰੇ ਇਹਨਾਂ ਦੇ 17 ਤਰੀਕ ਨੂੰ ਜਿਹਦੇ ਕੈਮਰਿਆਂ ਦਾ ਮੈਂ ਵੀਡੀਓ ਰਿਕਾਰਡ ਲਈ ਆ ਉਹ 17 ਤਰੀਕ ਨੂੰ ਇਹਨਾਂ ਦੇ ਕੈਮਰੇ ਬੰਦ ਹੁੰਦੇ ਨੇ 18 ਨੂੰ ਨਹੀਂ ਚਲਦੇ 19 ਨੂੰ ਵੀ ਚਲਦੇ ਹੀ ਨੂੰ ਤੇ ਅੱਜ तकरीबन 9:30 ਵਜੇ ਕੇ 16 ਮਿੰਟ ਤੇ ਜਿਹੜਾ DVR ਦਾ ਦੱਸਦਾ ਵੀ ਮੈਂ ਆਉਣ ਆਇਆ ਉਦੇ ਮੁਤਾਬਕ ਜਿਹੜੀ ਹਿੰਦੀ ਹੈ ਕੈਮਰੇ ਇਸ ਟਾਈਮ ਰਾਤ ਨੂੰ ਜਿਹੜੇ ਕੈਮਰੇ ਉਹ ਬੰਦ ਸੀ ਉਹ ਅਸੀਂ ਡੀਵੀਆਰ ਜਿਹੜਾ ਉਹ ਅਸੀਂ ਕਬਜ਼ੇ ਵਿੱਚ ਲੈ ਲਿਆ ਉਹਨੂੰ ਅਸੀਂ ਜਿਹੜਾ ਫਰਾਂਸ ਨੂੰ ਅਸੀਂ ਟੀਮ ਨੂੰ ਅਸੀਂ ਭੇਜਾਂਗੇ ਜੋ ਉਹਦੇ ਵਿੱਚ ਕੋਈ ਅਜਿਹੀ ਜੇ ਮੰਨ ਲਓ ਵੀ ਇਹਨਾਂ ਕੋਈ ਡਾਟਾ ਡਲੀਟ ਕੀਤਾ ਹੈ ਤਾਂ ਉਹਦੇ ਬਾਰੇ ਗੱਲ ਪਤਾਈ ਉਹ ਫਰਾਂਸੀਸੀ ਟੀਮ ਦੇ ਵਿੱਚ ਜੋ ਵੀ ਸਾਨੂੰ ਰਿਪੋਰਟ ਦੇਣਗੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਕਰਨ ਦੇ ਵਿੱਚ ਵਾਅਦਾ ਕਰਾਂਗੇ ਠੀਕ ਹੈ ਅਸੀਂ ਟੀਮ ਦੇ ਛੇ ਅਸੀਂ ਉਹ ਵੀ